ਉਹ ਬੈਂਡ ਗਿਆ ਉਧਰ, ਕੰਸੀਲਡਾਂ ਆ ਗਈਆਂ। ਸੈਕੰਡ ਫਲੋਰ ਆ ਹੋ ਗਈਆਂ ਸਟਾਰਟ ਪੌੜੀਆਂ। ਲਓ ਜੀ, ਪੌੜੀਆਂ ਤੋਂ ਪਹਿਲਾ ਕਨੈਕਸ਼ਨ ਆਹ ਛੱਡਤੀ ਪੈਪ, ਤੇ ਉਸ ਤੋਂ ਬਾਅਦ ਆ ਪਹਿਲੇ ਰੂਮ ਨੂੰ ਡਾਊਨ ਦੇਤਾ। ਤੇ ਆਹ ਸਰਕਟ ਉਰੇ ਕੇਰਾਂ ਸਮਝ ਨਹੀਂ ਆਉਂਦਾ ਹੁਣ। ਆਹ ਪਹਿਲੀ ਤਾਂ ਇਸੇ ਦੀ ਪੈਪ ਆ ਗਈ, ਦੂਜੀ ਪੈਪ ਗਈ ਹੋ ਸਾਹਮਣੇ ਵਾਲੇ ਰੂਮ 'ਚ, ਤੇ ਉਸ ਤੋਂ ਬਾਅਦ ਤੀਸਰੀ ਪੈਪ ਗਈ, ਤੀਜੇ ਨੰਬਰ ਵਾਲੀ ਜਾ ਕੇ ਉਹ ਟੱਪ ਗਈ ਸਿਰੇ ਵਾਲੇ ਸੈਕੰਡ ਰੂਮ 'ਚ, ਜਿੱਥੇ ਕੱਪ ਦਿਖਦਾ ਹੋਊਗਾ ਤੁਹਾਨੂੰ। ਤੇ ਫੇਰ ਆ ਗਈ ਚੌਥੀ ਪੈਪ, ਚੌਥੀ ਪੈਪ ਟੱਪ ਗਈ ਉਹ ਸਾਹਮਣੇ ਨੂੰ। ਫਿਰ ਆ ਗਈ ਪੰਜਵੀਂ ਪੈਪ, ਪੰਜਵਾਂ ਬੈਂਡ ਮੁੜ ਗਿਆ ਇਸ ਖੂੰਜੇ ਨੂੰ, ਕਮਰੇ 'ਚ ਆ ਉਹ। ਤੇ ਫਿਰ ਆ ਗਿਆ ਛੇਵਾਂ, ਛੇਵਾਂ ਬੈਂਡ ਗਿਆ ਫਿਰ ਇਸ ਸਾਈਡ ਬਾਥਰੂਮ 'ਚ। ਤੇ ਤਿੰਨ ਕਨੈਕਸ਼ਨ ਆ ਹੋਰ ਆ ਗਏ ਨਾਲ, ਤਿੰਨ ਕਨੈਕਸ਼ਨ ਆਹ ਵਾਲੇ। ਪਹਿਲਾ ਕਨੈਕਸ਼ਨ ਇੱਧਰ ਨਾਲ ਵਾਲੇ 'ਚ ਤੇ ਪੌੜੀਆਂ 'ਚ ਆ ਗਿਆ। ਦੂਸਰਾ ਕਨੈਕਸ਼ਨ ਗਿਆ ਉਹ ਹੈਂ LCD ਤੇ, ਹੱਥ ਵਿਚਾਲੇ ਆ ਗਿਆ, ਆਹ ਹੋ ਗਿਆ ਹੱਥ LCD ਤੇ। ਤੀਸਰਾ ਕਨੈਕਸ਼ਨ ਘੁੰਮ ਕੇ ਆਹ ਸਾਹਮਣੇ ਲੌਬੀ 'ਚ ਗਿਆ। ਤੇ ਬਸ ਆਹ ਹੈ ਡਾਊਨ ਸੀਲਿੰਗ ਵਾਸਤੇ। ਡਾਊਨ ਸੀਲਿੰਗ ਦਾ ਵੈਸੇ ਇੱਕ ਹਿਸਾਬ ਨਾਲ ਨਜ਼ਾਰਾ ਹੈਗਾ ਵੀ ਥੋੜ੍ਹੇ ਖਿੱਚ ਲਾਣਾ ਸਰ ਗਿਆ, ਤੇ ਨਹੀਂ ਸਾਨੂੰ ਫੈਨ ਬਾਕਸ ਤੇ ਕੰਸੀਲਡਾਂ ਨਿਰੀਆਂ ਚਮਕਦੀਆਂ। ਇਹਨਾਂ ਦੀ ਵੀ ਦਿਖਾ ਦੀ, ਥੱਲੇ ਵੀ ਮਾਰਦੀ ਬੂਝਾ। ਲੈ ਆਈਂ ਦਿਖਾਈ, ਬਲਰ ਨਹੀਂ ਲਾਇਆ ਹਨਾ? ਲੈ ਦਿਖਾਈ, ਬਲਰ ਤਾਂ ਨਹੀਂ ਲਾਇਆ? ਬਲਰ ਲਾ ਕੇ ਦੇਖ।
ਆ ਅਖਬਾਰ ਲਿਆ ਇੱਕ, ਅਖਬਾਰ ਲਿਆ ਚੱਕ ਕੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਤੇ ਤਿੰਨ ਨੌ, 10, 11, 12, 13, 14, 15, 16, 17, 18।
ਲੰਬੇ।